ਤਰੀ ਕੀ ਨਾਮ ਮੈਂ ਗੁਰਦੇਵ ਸਿੰਘ ਕਿੱਥੇ ਰਹਿੰਦੇ ਹਾਂ ਵਾਸੀ ਮਹੱਲਾ ਗੋਬਿੰਦਗੜ ਡੀਸੀ ਰੋਡ ਹੁਸ਼ਿਆਰਪੁਰ ਤੋਥੋਂ ਮਕਾਨ ਮੈਂ ਆਪਣਾ ਵੇਚ ਕੇ ਇੱਥੇ ਕਿਰਾਏ ਦੇ ਮਕਾਨ ਤੇ ਮਕਾਨ ਲਿਆ ਸੀ ਮੇਰੀ ਘਰ ਵਾਲੀ ਲੋਕਲਾ ਕਲੇਸ਼ ਕੀਤਾ ਜਾ ਰਿਹਾ ਸੀ ਉਹਦੇ ਕਾਰਨ ਮੈਂ ਮਕਾਨ ਆਪਣਾ ਵੇਚ ਕੇ ਤੇ ਇੱਥੇ ਕਿਰਾਏ ਤੇ ਲਿਆ ਸੀ ਤੇ ਨਵਾਂ ਮਕਾਨ ਮੈਂ ਪਉਣਾ ਫਤੇਗੜ ਤੀਵੀ ਹਸਪੀਟਲ ਤੋਂ ਅੱਗੇ ਸ਼ੁਰੂ ਕੀਤਾ ਹੋਇਆ ਸੀ ਕੀ ਗੱਲ ਕੀ ਹੋਈ ਘਰ ਵਾਲੀ ਦੇ ਨਾਲ ਘਰ ਵਾਲੀ ਮੇਰੀ ਭੂਆ ਦੇ ਘਰ ਕੰਮ ਕਰਨ ਜਾਂਦੀ ਸੀ ਆਪਣੀ ਦੇ ਤੇ ਇੱਕ ਮੁੰਡਾ ਸੀ ਓੰਕਾਰ ਸਿੰਘ ਜੱਟ ਜੱਟ ਉਹ ਸਾਡੇ ਘਰ ਆਉਂਦਾ ਜਾਂਦਾ ਸੀਗਾ ਜਦੋਂ ਵੀ ਕੋਈ ਗੱਲ ਹੁੰਦੀ ਸੀ ਮੈਨੂੰ ਗਲਤ ਪ੍ਰੂਫ ਕੀਤਾ ਜਾਂਦਾ ਵੀ ਤੂੰ ਖਾਂਦਾ ਪੀਂਦਾ ਆ ਜੇ ਇਹ ਬੋ ਮੈਨੂੰ ਖਾਂਦਾ ਪੀਂਦਾ ਆ ਮੈਂ ਨਹੀਂ ਤਿੰਨਾ ਰਹਿਣਾ ਮੈਂ ਓਨਾ ਹੀ ਰਹਿਣਾ ਹਰ ਪਹਿਲੇ ਉਹਦੇ ਕਰਕੇ ਲੜਾਈ ਹੁੰਦੀ ਸੀ ਸਾਡੇ ਘਰ ਉਹਨੇ ਉਹਨੂੰ ਕੱਪੜੇ ਵੀ ਲੈ ਕੇ 6-7 ਹਜ਼ਾਰ ਦੇ ਮੈਂ ਉਹ ਪੈਸੇ ਵੀ ਮੜਵਾਏ ਸੀ ਜਿੱਦਣ ਉਹ ਘਰੋਂ ਨਿਕਲੀ ਆ ਮੈਂ ਆਪਣੇ ਮਜ਼ਦੂਰਾਂ ਨੂੰ ਚਾਹ ਦੇਣ ਵਾਸਤੇ ਗਿਆ ਹੋਇਆ ਸੀ ਉਸਲੇ ਉਹ ਮਗਰੋਂ ਨਿਕਲ ਗਏ ਅਸੀਂ ਸਾਰੇ ਕਿਤੇ ਭਾਲ ਕੀਤੀ ਕਿਉਂਕਿ ਥਾਣੇ ਸਾਰੇ ਪੜਤਾਲ ਕੀਤੀ ਵੀ ਕਿਤੇ ਨਹੀਂ ਮਿਲੀ ਮਾਪਿਓ ਦਾ ਸਾਡਾ ਕੋਈ ਕੰਟੈਕਟ ਨਹੀਂ ਕੀਤਾ ਸਾਡੇ ਨਾਲ ਕੋਈ ਪੁੱਛਗਿੱਛ ਨਹੀਂ ਕੀਤੀ ਹੁਣ ਜੇ ਅਸੀਂ ਥਾਣੇ ਕਚਰਿਆਂ ਐਸਐਸਪੀ ਸਾਹਿਬ ਦੀ ਦਰਖਾਸਤ ਵੀ ਦਿੱਤੀ ਆ ਅਸੀਂ ਰੋਜ਼ ਥਾਣੇ ਜਾਂਦੇ ਆ ਸਾਨੂੰ ਕੁਝ ਨਾ ਕੁਝ ਕਹਿ ਕੇ ਇਨਕਾਰ ਕੇ ਤੋੜ ਦਿੱਤਾ ਜਾਂਦਾ ਕੋਈ ਨਹੀਂ ਕਰਦੇ ਆ ਕਾਰਵਾਈ ਸਾਡੇ ਇਹ ਮੰਗ ਆ ਵੀ ਉਹਨਾਂ ਦੋਨਾਂ ਤੇ ਕਾਰਵਾਈ ਕੀਤੀ ਜਾਵੇ ਮੇਰੇ ਆ ਦੋ ਬੱਚੇ ਆ ਇਹਨਾਂ ਨੂੰ ਲੈ ਕੇ ਚੜਕਾ ਤੇ ਰੁਲਦਾ ਪਿਆ ਅੱਜ ਮੇਰੇ ਤੇ ਛੱਤ ਵੀ ਨਹੀਂ ਹੈਗੀ ਮੈਨੂੰ ਕੋਈ ਚੱਲਦਾ ਵੀ ਨਹੀਂ ਹੈਗਾ ਮੈਨੂੰ ਮੰਗ ਕੀਤੀ ਜਾਂਦੀ ਮੈਨੂੰ ਪਲਾਟ ਦੇ ਦੇ ਮੈਨੂੰ ਇਹ ਰਿਕਸ਼ਾ ਦੇ ਦੇ ਸਮਾਨ ਦੇ ਦੇ ਤੇ ਮੈਨੂੰ ਉੱਤੋਂ ਤਨਖਾਹਾਂ ਦਿੱਤੀਆਂ ਜਾਂਦੀਆਂ ਜੇ ਮੈਂ ਤੂੰ ਤੂੰ ਕੋਈ ਕਾਰਵਾਈ ਕਰੂੰਗਾ ਮੈਂ ਥੋਂ ਆਪਣੇ ਮਾਪਿਆਂ ਦੇ ਘਰੋਂ ਵੀ ਗਾਇਬ ਹੋ ਜਾਊਂਗੀ ਤੇ ਤੂੰ ਜੋ ਜਿੱਥੇ ਕੰਨ ਆਊਗਾ ਲੱਭ ਲਈ ਉਹਦੇ ਮੇਰੇ ਕੋਲ ਪ੍ਰੂਫ ਰਿਕਾਰਡਿੰਗ ਮੇਰੇ ਫੋਨਾਂ ਦੇ ਵਿੱਚ ਮੈਂ ਸਾਰੇ ਪਟਕ ਰਿਆਂ ਕਦੀ ਮੈਂ ਐਸਐਸਪੀ ਦਫ਼ਤਰ ਜਾਣਾ ਕਰੀ ਰਾਤਾਂ ਨੂੰ ਥਾਣਿਆਂ 'ਚ ਜਾਣਾ ਇਹ ਕਹੀ ਜਾਂਦੇ ਵੀ ਕੋਰਟ 'ਚ ਅਸੀਂ ਕੋਰਟ ਚ ਕੰਨਾਂ ਨਾ ਮੈਨੂੰ ਕੋਰਟ 'ਚੋਂ ਕੁਝ ਦਿੱਤਿਆ ਜਾ ਰਿਹਾ ਮੇਰੇ ਉੱਤੇ ਕੰਪਲੀਟਾ ਵੀ ਦਿੱਤੀਆਂ ਜਾਂਦੀਆਂ ਨਾ ਉੱਥੇ ਆਉਂਦੀ ਆ ਮੈਂ ਫਗਵਾੜੇ ਗਿਆ ਸੀਗਾ ਐਮਸੀ ਨੇ ਸੱਦਿਆ ਸੀ ਉਹਨਾਂ ਦੇ ਨੇ ਵੰਟੀ ਬਾਲਿਆ ਆ ਉਹਨੇ ਵੀ ਨਹੀਂ ਮੇਰੀ ਆਪ ਨਹੀਂ ਇਹ ਸਾਹਮਣੇ ਆਈ ਇਹਦਾ ਪੇ ਸਾਨੂੰ ਗਾਲੀ ਗਲੋਚ ਕਰਕੇ ਚੱਲ ਗਿਆ ਕਿੰਨੇ ਦਿਨ ਹੋ ਗਏ ਘਰੋਂ ਇਹਨੂੰ ਗਈ ਨੂੰ 1 ਮਹੀਨਾ ਭਾਜੀ 30 ਦਿਨ ਹੋ ਗਏ ਅੱਜ ਗਈ ਨੂੰ ਪਹਿਲੀ ਅਪ੍ਰੈਲ ਦੀ ਘਰੋਂ ਗਈ ਉਹ ਆ ਸ਼ਾਮ ਨੂੰ ਸਾਢੇ 3:00 ਦੇ ਕਰੀਬ ਦੇ ਵਿੱਚ ਮੈਂ ਹੋਰ ਕੀ ਕਿਸੇ ਦਾ ਫੋਨ ਆਜੀ ਸਾਨੂੰ ਫੋਨ ਕਰਦੀ ਆ ਬਸ ਦੋਏ ਦਿਨ ਜਦੋਂ ਰਾਤ ਨੂੰ ਨਿਕਲੀ ਆ ਗਈ ਆ ਇਹਨੂੰ ਮਾਲਪੁਰਾਡੇ ਕਿਸੇ ਨੇ ਦੇਖਿਆ ਉਹਨਾਂ ਸਮਝਿਆ ਵੀ ਉਦੋਂ ਨਾਰਮਲੀ ਵੀ ਸ਼ਮੀ ਦੀ ਘਰ ਵਾਲੀ ਆ ਘੁੰਮਦੀ ਹੋਊਗੀ ਉਸ ਤੋਂ ਬਾਅਦ ਅਸੀਂ ਆਡਾ ਫੋਨ ਇਹਨੂੰ ਸਵੇਰ ਨੂੰ ਚੱਕਿਆ ਕਹਿੰਦੀ ਮੇਰੇ ਫੋਨ ਦੇ ਵਿੱਚ ਆਧਾਰ ਕਾਰਡ ਹੈਗਾ ਆ ਸਭ ਕੁਝ ਹੈਗਾ ਆ ਮੈਂ ਮਰ ਜਾਊ ਵੀ ਤਾਂ ਮੇਰੇ ਡੈਡ ਬੋਡੀ ਆ ਕੇ ਲੈ ਜਿਓ ਮੈਂ ਜਿੱਥੇ ਪਹੁੰਚਣਾ ਸੀ ਮੈਂ ਪਹੁੰਚ ਗਈ ਔਰ ਇਹਦੇ ਬਾਪ ਨੇ ਆਪ ਹੀ ਕਿਹਾ ਕਿ ਮੇਰੇ ਘਰ ਮੈਂ ਸਾਡੀ ਕੁੜੀ 3 ਦਿਨ ਸਾਡੇ ਕੋਲ ਪਹੁੰਚੀ ਹੈ ਜਦੋਂ ਮੈਂ ਇਹਨੂੰ ਫੋਨ ਕਰਕੇ WhatsApp ਤੇ ਮੈਸੇਜ ਕਰਕੇ ਗਿਆ ਵੀ ਤੂੰ 3 ਦਿਨ ਕੱ데 ਘਰ ਪਹੁੰਚੀ ਹੈ ਤੂੰ 3 ਦਿਨ ਕਿੱਥੇ ਕੱਟੇ ਮੈਨੂੰ WhatsApp ਤੇ ਮੈਸੇਜ ਆਇਆ ਤੂੰ ਪ੍ਰੂਫ ਕਰ ਵੀ ਮੈਨੂੰ ਮੈਨੂੰ ਗਲਤ ਪ੍ਰੂਫ ਕਰ ਮੈਂ 3 ਦਿਨ ਬਾਹਰ ਰਹੀ ਐ ਜੇ ਮੈਨੇ ਤੂੰ ਮੰਗ ਕੀਤੀ ਵੀ ਮੈਨੂੰ ਟਿਕਟਾਂ ਦੀ ਮੰਗ ਕੀਤੀ ਵੀ ਤੂੰ ਗਈ ਬੱਸੇ ਚੜ੍ਹ ਕੇ ਮੈਨੂੰ ਟਿਕਟਾਂ ਦਿਖਾਈਆਂ ਜਾਣ ਕਹਿੰਦੀ ਮੈਂ ਤਾਂ ਕੱਲੇ ਹੀ ਟਿਕਟਾਂ ਛੁੱਟੀਆਂ ਮੈਨੂੰ ਪਤਾ ਹੁੰਦਾ ਤੂੰ ਮੰਗਣੀਆਂ ਇੱਕ ਤਾਂ ਮੈਂ ਤੈਨੂੰ ਦੇ ਦਾਨੀਆਂ ਸੀ ਇਹ ਗੱਲਾਂ ਸਾਡੇ ਨਾਲ ਹੋ ਰਹੀਆਂ ਸਾਡੇ ਤੋਂ ਆ ਸਾਮਾਨ ਕਰਦਾ ਈ ਰਿਕਸ਼ਾ ਤੇ ਪਲਾਟ ਇਹਦੀ ਮੰਗ ਕੇ ਉਹ ਵੀ ਕਹਿੰਦੀ ਮੈਂ ਸਾਹਮਣੇ ਨਹੀਂ ਆਉਂਗੀ ਮੈਨੂੰ ਵਟਸਐਪ ਕਰ ਦਿਓ ਮੈਂ ਸਭ ਕੁਝ ਤੈਨੂੰ ਉੱਥੇ ਫੇ ਮੈਂ ਦੇਖੂ ਵੀ ਤੇਰੇ ਨਿਆਣੇ ਰੱਖਣੇ ਆ ਜਾਂ ਨਹੀਂ ਰੱਖਣੇ ਇਹ ਮੈਨੂੰ ਜਵਾਬ ਦਿੱਤਾ ਜਾਂਦਾ ਜੇ ਮੈਂ ਥਾਣੇ ਜਾਣਾ ਆ ਉੱਥੇ ਨਹੀਂ ਮੇਰੀ ਕੋਈ ਸੁਣਦਾ ਪਿਆ ਜੀ ਉਹ ਕਹਿੰਦੇ ਵੀ ਕੋ ਫੋਨ ਕਰਦੇ ਆ ਮੈਂ ਨਹੀਂ ਹੁਣਾ ਜੀ ਅਸੀਂ ਫਗਵਾੜੇ ਕਰਨਾ ਨਾ ਮੈਨੂੰ ਫਗਵਾੜੇ ਤੋਂ ਕੋਈ ਇਨਫੋਰਮੇਸ਼ਨ ਆ ਰਹੀ ਆ ਪੁਲਸ ਵਾਲਿਆਂ ਦਾ ਅਜੇ ਤੱਕ ਫੋਨ ਆਇਆ ਕਿ ਇਹਨਾਂ ਨੂੰ ਇੱਥੇ ਆ ਕੇ ਸਾਨੂੰ ਮਿਲੋ ਚਾਹ ਨੂੰ ਲੈ ਲੈ ਕੇ ਦਾਦਰ ਭਟਕਦਾ ਫਿਰਦਾ